ਜਨਨੀ ਜਨੇ ਤੋ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੋ ਜਨਨੀ ਬਾਂਝ ਹੈ, ਕਾਹੇ ਕੋ ਆਏ ਦੂਰ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਭਾਈ ਗੁਰਬਖ਼ਸ਼ ਸਿੰਘ ਹਰਿਆਣਾ, ਜਿਨ੍ਹਾਂ ਵੱਲੋਂ ਅੱਜ ਉਹਨਾਂ ਦੀ ਭੁੱਖ ਹੜਤਾਲ ਇਕੱਤੀਵੇਂ ਦਿਨ ਵਿੱਚ ਦਾਖਲ ਹੋ ਗਈ ਹੈ। ਸਾਰੀ ਸੰਗਤ ਜਾਣੂ ਹੈ ਪੰਜਾਬ ਦੇ ਵਿੱਚ ਮੀਡੀਆ ਦਾ ਰੋਲ ਕੀ ਹੈ। ਬਾਹਰ ਜੇ ਥੋੜ੍ਹੀ ਬਹੁਤੀ ਖਬਰ ਆਈ, ਉਹਦੇ ਵਿੱਚ ਬਹੁਤਾ ਯੋਗਦਾਨ ਸਿੱਖ ਚੈਨਲ ਯੂਕੇ ਦਾ। ਕਿਸੇ ਅਖਬਾਰ ਨੇ, ਕਿਸੇ ਨਿਊਜ਼ਪੇਪਰ ਨੇ, ਕਿਸੇ ਮੀਡੀਆ ਨੇ ਭਾਈ ਗੁਰਬਖ਼ਸ਼ ਸਿੰਘ ਨੂੰ ਵੀਹ ਦਿਨ ਤੱਕ ਕੋਈ ਕਵਰ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਜਿਸ ਨੂੰ ਅਸੀਂ ਪੰਜਾਬ ਦੇ ਵਿੱਚ ਪੰਥਕ ਸਰਕਾਰ ਕਹਿ ਰਹੇ ਹਾਂ, ਉਹ ਪੰਥਕ ਸਰਕਾਰ ਨਹੀਂ, ਉਹ ਧਿਆਨ ਸਿੰਘ ਡੋਗਰੇ, ਜਿਨ੍ਹਾਂ ਨੇ ਸਿੱਖ ਰਾਜ ਨੂੰ ਖਤਮ ਕਰਨ ਦੇ ਵਿੱਚ ਅਹਿਮ ਯੋਗਦਾਨ ਪਾਇਆ, ਪ੍ਰਕਾਸ਼ ਸਿੰਘ ਬਾਦਲ, ਜਿਸ ਨੂੰ ਅੱਜ ਅਕਾਲ ਤਖਤ ਦੇ ਜਥੇਦਾਰ ਵੱਲੋਂ ਕੱਲ੍ਹ ਉਹਨਾਂ ਦਾ ਲਾਸਟ ਬਿਆਨ ਆਉਂਦਾ, ਭਾਈ ਪ੍ਰਕਾਸ਼ ਸਿੰਘ ਬਾਦਲ ਹੋਣੀ ਬਹੁਤ ਮਨਸੂਬ ਹਨ ਮੀਟਿੰਗਾਂ ਦੇ ਵਿੱਚ। ਅਕਾਲ ਤਖਤ ਤੋਂ ਮੋਰਚਾ ਕਿਹਨੇ ਲਾਇਆ? ਅਕਾਲੀ ਦਲ, ਪ੍ਰਕਾਸ਼ ਸਿੰਘ ਬਾਦਲ। ਅੱਜ ਦੇਖੋ, ਉਸ ਸੰਘਰਸ਼ ਦੇ ਵਿੱਚ ਢਾਈ ਲੱਖ ਨੌਜਵਾਨ ਸ਼ਹੀਦੀਆਂ ਪਾ ਗਿਆ। ਭਾਈ ਗੁਰਮੀਤ ਸਿੰਘ ਇੰਜੀਨੀਅਰ, Bhai ਲੱਖਾ ਸਿੰਘ, ਭਾਈ ਜਗਤਾਰ ਸਿੰਘ ਹਵਾਰਾ, ਅਨੇਕਾਂ ਸੂਰਮੇ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਨ, ਤੇ ਅੱਜ ਪ੍ਰਕਾਸ਼ ਸਿੰਘ ਬਾਦਲ ਕੋਲ ਉਹ ਗੱਲ ਸੁਣਨ ਲਈ ਵੀ ਟਾਈਮ ਨਹੀਂ ਹੈ। ਅਵਤਾਰ ਸਿੰਘ ਮੱਕੜ ਇਹ ਗੱਲ ਕਹਿ ਰਿਹਾ ਹੈ, ਪੰਜਾਬ ਸਰਕਾਰ ਦਾ ਮਾਮਲਾ ਨਹੀਂ ਬਣਦਾ। ਅੱਜ ਸਾਨੂੰ ਪਲੀਜ਼ ਇਹ ਵਰਤਣ ਦੀ ਲੋੜ ਹੈ। ਅਸੀਂ ਉਹਨਾਂ ਦੇ ਗਲਾਂ ਦੇ ਵਿੱਚ ਆ ਕੇ ਤੇ ਲੋਈਆਂ ਪਾਉਂਦੇ ਹਾਂ, ਸਰੋਪੇ ਪਾਉਂਦੇ ਹਾਂ ਰੈਸਟੋਰੈਂਟਾਂ ਦੇ ਵਿੱਚ ਸੱਦ ਸੱਦ ਕੇ, ਪਰ ਸਾਨੂੰ ਇਹ ਚੇਤੇ ਭੁੱਲ ਜਾਂਦਾ ਵੀ ਅਸੀਂ ਅਮਰੀਕਾ ਦੇ ਵਿੱਚ ਖਾਲਿਸਤਾਨੀਆਂ ਦੇ ਨਾਂ ਤੇ ਲਾਗਾਂ ਲਈਆਂ ਆ। ਜੇ ਭਾਈ ਗੁਰਮੀਤ ਸਿੰਘ ਵਰਗੇ, ਜਿੱਥੋਂ ਭਾਈ ਸਾਹਿਬ ਨੇ ਆਪਣਾ ਸੰਘਰਸ਼ ਸ਼ੁਰੂ ਕੀਤਾ, ਕੀ ਗੱਲ ਹੋਈ ਉਹਨਾਂ ਦੀ ਪੜੇਵੇ ਦੇ ਵਿੱਚ? ਉਹਨਾਂ ਨੇ ਇਹ ਕਿਹਾ, ਭਾਈ ਸਾਹਿਬ ਤੁਸੀਂ ਰਿਹਾ ਹੋ ਕੇ ਜਾ ਰਹੇ ਆ ਬਾਹਰ, ਮੇਰੀ ਭੈਣ ਕੰਨਾਂ ਤੋਂ ਬੋਲੀ ਤੇ ਅੱਖਾਂ ਤੋਂ ਅੰਨ੍ਹੀ, ਤੁਸੀਂ ਉਹਦੇ ਵਿਆਹ ਲਈ ਕੋਈ ਰਿਸ਼ਤਾ ਦੇਖਿਓ। ਜਿਸ ਤੋਂ ਭਾਈ ਗੁਰਬਖ਼ਸ਼ ਸਿੰਘ ਨੇ ਇਹ ਸੰਘਰਸ਼ ਵਿੱਢਿਆ, ਅੱਜ ਉਹਨਾਂ ਨੂੰ ਬੱਤੀ ਦਿਨ ਹੋ ਗਿਆ ਪੂਰੇ ਭੁੱਖ ਹੜਤਾਲ ਤੇ ਬੈਠਿਆਂ ਨੂੰ। ਡਾਊਨਟਾਊਨ ਦੇ ਵਿੱਚ ਰੈਂਟਨ ਗੁਰੂ ਘਰ ਦੀ ਕਮੇਟੀ, ਸਾਰੇ ਗੁਰੂ ਘਰਾਂ ਨੇ ਰਲ ਕੇ ਉੱਥੇ ਪ੍ਰੋਗਰਾਮ ਲਿਖਿਆ ਸੀ। ਕਿੰਨੇ ਜਾਣੇ ਪਹੁੰਚੇ? ਸਿਰਫ ਡੇਢ ਜਾਂ ਦੋ ਸੌ।
ਖਾਲਸਾ ਜੀ, ਜਦੋਂ ਸੋਫਿਆਂ ਤੇ ਬਹਿ ਕੇ ਜਾਂ ਚਾਹ ਦਾ ਕੱਪ ਫੜਦੇ, ਇਹ ਜ਼ਰੂਰ ਸੋਚਿਆ ਕਰੋ ਵੀ ਅਸੀਂ ਕਿਹਨਾਂ ਦੇ ਸਦਕਾ ਅਮਰੀਕਾ ਦੇ ਵਿੱਚ ਬੈਠੇ ਆ। ਬਾਕੀ ਮੈਂ ਤਾਂ ਇਹੀ ਗੱਲ ਕਹੂੰਗਾ, ਜਿੰਨੀ ਦੇਰ ਇਹ ਗੁਲਾਮੀ ਦਾ ਜੂਆ ਆਪਣੇ ਗਲ ਦੇ ਵਿੱਚੋਂ ਅਸੀਂ ਨਹੀਂ ਲਾਹੁੰਦੇ, ਸਾਨੂੰ ਆਉਣ ਵਾਲਾ ਇਤਿਹਾਸ ਮਾਫ ਨਹੀਂ ਕਰੇਗਾ। ਸਾਡੀਆਂ ਨਸਲਾਂ, ਸਾਡੇ ਬੱਚੇ ਜਦੋਂ ਹਿੰਦੁਸਤਾਨ ਦੀ ਧਰਤੀ ਤੇ ਜਾਣਗੇ, ਉੱਥੇ ਗੁਰੂ ਘਰਾਂ ਦੇ ਵਿੱਚ ਵਿਜ਼ਿਟ ਕਰਨ, ਉਹ ਸਾਨੂੰ ਜ਼ਰੂਰ ਕਹਿਣਗੇ ਕਿ ਸਾਡੇ ਮਾਂ ਪਿਓ ਸਾਨੂੰ ਇੱਥੋਂ ਉੱਥੇ ਲੈ ਗਏ ਤੇ ਇੱਥੇ ਢਾਈ ਲੱਖ ਦੇ ਨੌਜਵਾਨ ਦਾ ਖੂਨ ਡੁੱਲ੍ਹ ਗਿਆ। ਤੇ ਅਖੀਰ ਤੇ ਮੇਰੀ ਇੱਕ ਹੋਰ ਬੇਨਤੀ ਆ, ਕਹਿੰਦੇ ਇਸ ਸੰਘਰਸ਼ ਨੂੰ ਉਸਾਰੂ ਕਿਵੇਂ ਬਣਾਇਆ ਜਾਵੇ? ਸਾਨੂੰ ਲੋੜ ਹੈ ਪਿੰਡਾਂ ਦੇ ਵਿੱਚੋਂ ਗੱਡੀਆਂ, ਅਸੀਂ ਪੈਸੇ ਭੇਜੀਏ ਆਪਣੇ ਪਿੰਡ ਦੇ ਵਿੱਚ, ਚਾਰ ਚਾਰ ਪੰਜ ਪੰਜ ਗੱਡੀਆਂ ਰੈਂਟ ਤੇ ਕਰਕੇ, ਗੱਡੀਆਂ ਭਰ ਕੇ ਅਸੀਂ ਗੁਰਦੁਆਰਾ ਅੰਬ ਸਾਹਿਬ ਜ਼ਰੂਰ ਭੇਜੀਏ। ਬਾਕੀ ਇੰਨਾ ਕੁਛ ਹੀ ਕਹਿੰਦਾ ਹੋਇਆ ਮੈਂ ਖਿਮਾ ਜਾਚਕ ਹਾਂ, ਜੇ ਮੇਰੇ ਤੋਂ ਕੁਛ ਗਲਤ ਮਲਤ ਕਿਹਾ ਹੋਵੇ ਤਾਂ ਮੈਨੂੰ ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਤਾਂ ਮੇਰਾ ਪਹਿਲਾ ਜਾਂ ਦੂਜਾ ਟਾਈਮ ਹੀ ਹੈ ਮੈਂ ਸਟੇਜ ਤੋਂ ਬੋਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।